ਬਠਿੰਡੇ ਲੈਵਲ ਤੇ ਖੇਡ ਕੇ ਆਈ ਹਾਂ। ਸਭ ਤੋਂ ਪਹਿਲਾਂ ਡਿਸਟ੍ਰਿਕਟ 'ਚ ਗਈ ਸੀ, ਫਿਰ ਮੈਂ ਗਈ ਸੀ ਕਿ ਸਟੇਟ ਵਿੱਚ ਖੇਲਣ ਵਾਸਤੇ। ਮੈਂ ਅੰਡਰ 14 ਦੀ ਕੁੜੀ ਹਾਂ ਤੇ ਮੈਂ ਅੰਡਰ 19 ਦੇ ਵਿੱਚ ਖੇਲ ਕੇ ਆਈ ਹਾਂ ਐਥਲੈਟਿਕ 'ਚ, ਰਨਿੰਗ 'ਚ, 400 ਮੀਟਰ ਰੇਸ। ਤੇ ਇਹਦਾ ਕ੍ਰੈਡਿਟ ਮੈਂ ਦੇਣਾ ਚਾਹਾਂਗੀ ਪਾਪਾ ਨੂੰ, ਜਿਨ੍ਹਾਂ ਨੇ ਕਿ ਬਹੁਤ ਰੇਸਾਂ ਲਵਾ ਲਵਾ ਕੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਹੈ, ਤੇ ਮੇਰੀ ਕੈਮੀ ਮੈਮ ਦਾ, ਜਿਨ੍ਹਾਂ ਨੇ ਇੰਨੀ ਜ਼ਿਆਦਾ ਜਰਮਨ ਡਰਿੱਲਾਂ ਲਵਾ ਲਵਾ ਕੇ ਮੇਰਾ ਸਟੈਮਿਨਾ ਵਧਾਇਆ ਹੈ ਔਰ ਮੈਨੂੰ ਇੱਥੋਂ ਤੱਕ ਪਹੁੰਚਾਇਆ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੀ। ਟੋਟਲ ਬਹੁਤ ਜ਼ਿਆਦਾ ਬੱਚੇ ਸੀਗੇ, ਪਰ ਸਾਡੇ ਸਕੂਲ ਦੇ ਪੰਜ ਕੁੜੀਆਂ ਗਈਆਂ ਸੀਗੀਆਂ, ਉਹਨਾਂ ਵਿੱਚੋਂ ਮੈਂ ਵੀ ਸੀਗੀ ਇੱਕ।
ਤੁਹਾਨੂੰ ਉਹਨਾਂ
ਨਹੀਂ, ਉਮੀਦ ਨਹੀਂ ਸੀ, ਪਰ ਫਿਰ ਵੀ ਆ ਗਈ, ਫਸਟ ਗੋਲਡ ਮੈਡਲ ਲੈ ਆਈ।
ਬਹੁਤ ਹੀ ਜੀ ਮਾਣ ਵਾਲੀ ਗੱਲ ਹੈ ਜੀ। ਪਹਿਲੋਂ ਤੇ ਮੈਨੂੰ ਇਹ ਕਹਿੰਦੇ ਕਿ ਮੈਂ ਪਾਪਾ ਜਾਣਾ ਆ ਤੇ ਇਦਾਂ ਮੈਨੂੰ ਮੈਮ ਕਹਿੰਦੇ, ਮੈਂ ਹਿੰਮਤ ਨਹੀਂ ਹਾਰਨੀ, ਠੀਕ ਆ, ਤੇ ਪੂਰਾ ਮੈਂ ਕਿਹਾ ਆਪਣਾ ਤਨ ਮਨ ਧਨ ਦਾ ਪੂਰਾ ਜ਼ੋਰ ਲਾਉਣਾ ਸੱਚੇ ਪਾਤਸ਼ਾਹ ਦੇ ਵਿਸ਼ਵਾਸ ਰੱਖ ਕੇ। ਪਰ ਬੱਚੀ ਨੇ ਉਦਾਂ ਹੀ ਸੱਤ ਵਚਨ ਕਹਿ ਕੇ ਮੰਨ ਲਿਆ ਤੇ ਸੱਚੇ ਪਾਤਸ਼ਾਹ ਨੇ ਕਿਰਪਾ ਕਰਤੀ ਜੀ। ਤੇ ਜੀ ਜਾਏਗਾ ਸੱਚੇ ਪਾਤਸ਼ਾਹ ਜੀ ਦਾ ਜੀ, ਜਿਨ੍ਹਾਂ ਨੇ ਹਿੰਮਤ ਦਿੱਤੀ ਇਹਦੇ ਪਾਪਾ ਨੂੰ ਵੀ ਤੇ ਬੱਚਿਆਂ ਨੂੰ ਵੀ। ਇਹ ਸੱਚੇ ਪਾਤਸ਼ਾਹ ਦੇ ਪਹਿਲਾਂ ਜਾਏਗਾ, ਚਲੋ ਪਾਪਾ ਤੇ ਵੀ ਆ, ਸਕੂਲ ਪ੍ਰਿੰਸੀਪਲ ਸਰ ਤੇ ਵੀ ਆ ਜੀ, ਸਾਰੇ ਸਟਾਫ ਤੇ, ਤੇ ਜਿਹੜੇ ਆ ਇਹਨਾਂ ਦੇ ਕੋਚ ਮੈਮ ਜਿਹੜੇ ਕੈਮੀ ਮੈਮ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਇਹਨਾਂ ਨੂੰ ਮਤਲਬ ਪਿਆਰ ਨਾਲ ਵੀ ਤੇ ਗੁੱਸੇ ਨਾਲ ਵੀ ਕਿ ਬੱਚੇ ਨਹੀਂ, ਤੇਰਾ ਨਾਮ ਲਿਖਾਉਣਾ, ਤੇਰੇ ਪਾਪਾ ਇੰਨਾ ਕੁਝ ਕਰਦੇ ਆ ਤਾਂ ਜੋ ਮਰਜ਼ੀ ਹੋਏ ਤੇ ਤੂੰ ਵੀ ਕਰਕੇ ਵਿਖਾਈਂ, ਤੇ ਬੱਚੀ ਨੇ ਕਰਕੇ ਦਿਖਾਇਆ ਜੀ। ਤੇ ਬਾਕੀ ਸਕੂਲ ਦੇ ਵਿੱਚ ਵੀ ਮੈਡਮ ਦਾ ਵੀ ਬਹੁਤ ਜ਼ਿਆਦਾ ਯੋਗਦਾਨ ਆ ਕਿ ਜਿਨ੍ਹਾਂ ਨੇ ਸਕੂਲ ਦੇ ਵਿੱਚ ਇਹਨੂੰ ਉੱਥੇ ਹੀ ਇਹਦਾ ਜ਼ਿਆਦਾ ਦੌੜ ਭੱਜ ਕਰਾਈ ਇਹਦੀ, ਉੱਥੇ ਇਹਦਾ ਜਾ ਕੇ ਸਟੈਮਿਨਾ ਵਧਾਇਆ ਜਾ ਕੇ ਤੇ ਬਾਸਕਟਬਾਲ ਖਿਡਾਉਂਦੇ ਰਹੇ ਆ।